ਆਹੀ ਅਲਸੀ ਹੈ ਜੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ। ਬਹੁਤ ਹੁੰਦਾ ਹੈ, ਓਮੇਗਾ 6, ਓਮੇਗਾ 3 ਇਹ 'ਚ ਬਹੁਤ ਜ਼ਿਆਦਾ ਹੈ, ਹਾਰਟ ਵਾਸਤੇ ਬਹੁਤ ਚੰਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਹਿਲਾਂ ਸ਼ਾਰਟ ਵੀਡੀਓ ਪਾਈ ਸੀਗੀ, ਜਿਹੜੇ ਕਿ ਆ ਸਾਡੇ ਮੇਰੇ ਹੱਥ 'ਚ ਦੇਖ ਸਕਦੇ ਹੋ ਤੁਸੀਂ ਗੁਲਦਸਤੇ ਆ, ਜਿਹੜਾ ਕਿ ਆ ਦੇਖੋ ਤੁਸੀਂ, ਇਹ ਬਿਲਕੁਲ ਤਾਂਬੇ ਦੇ ਕਲਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ, ਇੱਧਰ ਸਿਲਵਰ ਕਲਰ 'ਚ ਨਜ਼ਰ ਆ ਰਿਹਾ। ਐਕਚੁਅਲੀ ਇਹ ਕੋਈ ਗਿਫਟ ਨਹੀਂ ਹੈਗਾ, ਕੋਈ ਬਾਹਰੋਂ ਅਸੀਂ ਕੋਈ ਬਾਜ਼ਾਰ 'ਚੋਂ ਕੋਈ ਚੀਜ਼ ਨਹੀਂ ਖਰੀਦੀ ਹੈਗੀ। ਤੇ ਇਹਦੇ ਬਾਰੇ ਅੱਜ ਅਸੀਂ ਪੂਰੀ ਜਾਣਕਾਰੀ, ਪੂਰੀ ਇਨਫੋਰਮੇਸ਼ਨ ਤੁਹਾਨੂੰ ਦਿੰਦੇ ਆ। ਤਾਂ ਇਹਦੇ ਬਾਰੇ ਦੋਸਤੋ ਇਹ ਹੈ ਵੀ ਇਹ ਇੱਕ ਬੋਤਲ ਹੈ ਬੀਅਰ ਵਾਲੀ, ਛੋਟੀ ਬੋਤਲ ਜਿਹੜੀ ਆਮ ਆਪਾਂ ਨੂੰ ਮਿਲ ਜਾਂਦੀ ਆ। ਤਾਂ ਇਹ ਜਿਹੜਾ ਬੂਟਾ ਹੈਗਾ ਇਹ ਸਿਲਵਰ ਕਲਰ ਦਾ, ਇਹਦੇ ਤੇ ਇਹਦੇ ਅੰਦਰ ਅਸੀਂ ਲਾ ਕੇ ਰੱਖਿਆ ਹੋਇਆ, ਕਿਉਂਕਿ ਇਹ ਬੋਤਲ ਦੇ ਉੱਪਰ ਅਸੀਂ ਆਹ ਰੱਸੀਆਂ ਬਾਜ਼ਾਰ ਚੋਂ ਮਿਲ ਜਾਂਦੀਆਂ। ਤਾਂ ਇਹ ਤੁਸੀਂ ਇਹਦੇ ਨਾਲ ਜਿਹੜੀ ਆ ਫੈਵੀਕਿਕ ਹੈ ਉਹਦੇ ਨਾਲ ਇਸ ਨੂੰ ਰੱਸੀਆਂ ਨੂੰ ਇਹਦੇ ਉੱਪਰ ਤੁਸੀਂ ਇਸ ਤਰੀਕੇ ਦੇ ਨਾਲ ਜਿਹੜੀਆਂ ਗੋਲ-ਗੋਲ ਘੁਮਾ ਕੇ ਇਹਨੂੰ ਲਾ ਸਕਦੇ ਹੋ। ਤੇ ਇਹ ਜਿਹੜਾ ਤੁਸੀਂ ਆਹ ਮੇਰੇ ਹੱਥ 'ਚ ਦੇਖ ਸਕਦੇ ਹੋ, ਇਹ ਹੈਗਾ ਚਾਹ ਵਾਲਾ ਕੱਪ, ਜਿਹੜਾ ਮਿੱਟੀ ਦੇ ਕੱਪ ਆਪਾਂ ਪੀਂਦੇ ਹੁੰਦੇ ਚਾਹ ਜਿੰਨਾ 'ਚ, ਇਹ ਉਹ ਚੀਜ਼ ਹੈ। ਤਾਂ ਚਾਹ ਪੀ ਕੇ ਅਸੀਂ ਆਪਦੀ ਗੱਡੀ 'ਚ ਰੱਖ ਲੈਂਦੇ ਸੀਗੇ ਗਲਾਸ, ਉਹ ਅਸੀਂ ਲਿਆ ਕੇ ਘਰੇ ਇਹਨਾਂ ਦੇ ਉੱਪਰ ਜਿਹੜਾ ਬੋਤਲ ਵਾਲੇ ਰੰਗ ਦੇ ਨਾਲ ਜਿਹੜਾ ਉਹ ਮਾਰ ਕੇ ਤੇ ਇਹਨੂੰ ਅਸੀਂ ਪੂਰਾ ਵਧੀਆ ਤਰੀਕੇ ਨਾਲ ਤਿਆਰ ਕਰ ਲਿਆ। ਤੇ ਇਹਦੇ ਅੰਦਰ ਥੋੜ੍ਹੀ ਜਿਹੀ ਤੁਸੀਂ ਦੇਖ ਸਕਦੇ ਹੋ ਇਹ ਬਜਰੀ ਹੈ, ਇਹਦੇ ਅੰਦਰ ਆ ਜਿੰਨੀ ਆ ਜਿਹੜੀ ਭਰੀ ਹੈ ਸੁੱਕੀ ਬਜਰੀ ਹੈ ਜੀ, ਆਹ ਦੇਖੋ ਇਹ ਸਾਰੀ ਬਜਰੀ ਹੈ ਇਹ ਇਹਦੇ ਅੰਦਰ ਭਰਤੀ ਤਾਂ ਕਿ ਇਹ ਗਲਾਸ ਜਿਹੜਾ ਹਿੱਲੇ ਨਾ। ਹੁਣ ਹੈ ਕੀ ਕੀ ਚੀਜ਼ ਹੈ, ਤੁਹਾਨੂੰ ਇਹਦੇ ਬਾਰੇ ਮੈਂ ਪੂਰੀ ਜਾਣਕਾਰੀ ਦਿੰਦਾ। ਇੱਕ ਮਿੰਟ ਕੱਟ ਦੇ ਜੀ, ਇੱਕ ਮਿੰਟ। ਇਹ ਜਿਹੜਾ ਕਲਰ ਹੈ ਬਾਜ਼ਾਰ 'ਚੋਂ ਸਪਰੇਅ ਵਾਲਾ ਕਲਰ ਮਿਲ ਜਾਂਦਾ, ਕਿਉਂਕਿ ਆਸਾਨ ਹੁੰਦਾ ਮਾਰਨਾ, ਪ੍ਰੈਸ਼ਰ ਹੁੰਦਾ, ਇਹਨੂੰ ਹਿਲਾ ਕੇ, ਜਿੰਨਾ ਇਹਨੂੰ ਹਿਲਾਓਗੇ ਉਨਾ ਵਧੀਆ ਇਹ ਕਲਰ ਵੱਜਦਾ। ਇਸ ਕਲਰ ਨਾਲ ਅਸੀਂ ਆਹ ਜਿਹੜਾ ਸਾਰਾ ਜਿਹੜਾ ਇਹਨੂੰ ਉਹ ਤਿਆਰ ਕੀਤਾ, ਸਾਰਾ ਕਲਰ ਇਹਦੇ ਹੀ ਮਾਰਿਆ ਹੋਇਆ, ਇਹਦੇ 'ਚ ਵੀ ਇਹ ਕਲਰ ਮਾਰਿਆ ਹੋਇਆ। ਅਸਲ ਇਹ ਹੈਗੀ ਅਲਸੀ। ਅਲਸੀ ਤੁਹਾਨੂੰ ਮੈਂ ਦਿਖਾਉਣਾ, ਮੇਰੇ ਲੱਗੀ ਹੋਈ ਆਪਦੇ ਜਿਹੜੀ ਆ, ਉਹ ਅਲਸੀ ਦਾ ਜਿਹੜਾ ਇਹਦੇ ਤੇ ਕਲਰ ਮਾਰ ਕੇ ਜਿਹੜਾ ਇਹ ਘੁੰਗਣੀਆਂ ਜਿਹੀਆਂ ਜਿਹੜੀਆਂ ਲੱਗ ਰਹੀਆਂ ਤੁਹਾਨੂੰ ਦਿਸ ਰਹੀਆਂ, ਇਹ ਅਲਸੀ ਦੀਆਂ ਹੀ ਨੇ। ਇਹ ਆਹ ਜਿਹੜਾ ਹੈਗਾ ਇਹ ਹੈਗਾ ਘਾਹ ਦਾ ਬੀਜ ਜਿਹੜਾ ਅਸੀਂ ਬੀਜ ਰੱਖਿਆ। ਤੇ ਆਹ ਜਿਹੜੀ ਹੈ ਜੋ ਤੁਸੀਂ ਬਾਜ਼ਾਰ 'ਚੋਂ ਇਹਦੇ ਨਾਲ ਇਹ ਬਾਜ਼ਾਰ 'ਚੋਂ ਮਿਲ ਜਾਂਦੀ ਹੈ, ਇਹ ਜਿਹੜੀ ਬੋਤਲ ਦੇ ਉੱਪਰ ਤੁਸੀਂ ਲਾ ਲਾ ਕੇ ਤੇ ਇਹਨੂੰ ਰੱਸੀਆਂ ਨੂੰ ਘੁਮਾ ਕੇ ਜਿਹੜਾ ਉਹਨੂੰ ਤਿਆਰ ਕਰਨਾ ਡਿਜ਼ਾਈਨ, ਕਿਸੇ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ, ਜਿਹੜਾ ਮਰਜ਼ੀ ਕਲਰ ਤੁਸੀਂ ਕਰ ਸਕਦੇ ਹੋ। ਬਟ ਮੈਂ ਤਾਂ ਸਿੱਧਾ ਵੀ ਕਰ ਲੈਂਦਾ, ਤੇ ਇਹ ਰੱਸੀਆਂ ਦਾ ਸਿਰਫ ਇੱਕ ਦੋ ਬੋਤਲਾਂ ਦੇ, ਬਾਕੀ ਤੇ ਮੈਂ ਸਿੱਧਾ ਕਲਰ ਹੀ ਕੀਤਾ ਹੋਇਆ। ਕਲਰ ਤੁਸੀਂ ਕੋਈ ਵੀ ਲੈ ਸਕਦੇ ਹੋ, ਗੋਲਡ ਕਲਰ ਹੈ, ਨੀਲਾ, ਹਰਾ, ਜੋ ਵੀ ਤੁਹਾਨੂੰ ਚੰਗਾ ਲੱਗਦਾ ਉਹੀ ਲੈ ਸਕਦੇ ਹੋ। ਹੁਣ ਆਓ ਤੁਹਾਨੂੰ ਦਿਖਾਉਂਦਾ ਜੀ ਮੈਂ। ਇਹ ਆਹ ਘੁੰਗਰੀਆਂ ਜੀ, ਆਹ ਜਿਹੜਾ ਸਿਲਵਰ ਕਲਰ ਆ, ਇਹ ਆਹ ਦੇਖੋ, ਆਹ ਸਾਡੇ ਕੋਲੇ ਆਹ ਘਾਹ ਆ ਸਾਡਾ, ਆਹ ਘਾਹ ਦਾ ਬੀਜ ਹੁਣ ਅਸੀਂ ਤਿਆਰ ਕਰੀ ਜਾਂਦੇ ਆ। ਇਹ ਘਾਹ ਦਾ ਬੀਜ ਹੈ, ਇਹਦੇ ਤੇ ਅਸੀਂ ਇਹਨੂੰ ਕਲਰ ਨੂੰ ਕੀਤਾ ਸੀਗਾ ਤੇ ਆਹ ਚੀਜ਼ ਬਣ ਗਈ। ਇਹਦੇ ਤੇ ਵੀ ਕਲਰ ਕਰਕੇ ਇਸੇ ਤਰੀਕੇ ਨਾਲ ਬੋਤਲ 'ਚ ਪਾ ਕੇ ਰੱਖ ਦੇਣਾ। ਇਹ ਬਿਲਕੁਲ ਵੀ ਨਾ ਇਹਦਾ ਬੂਰ ਝੜਦਾ ਤੇ ਨਾ ਕੁਝ ਵੀ ਨਹੀਂ ਹੁੰਦਾ। ਇਹਨੂੰ ਜੇ ਤੁਸੀਂ, ਇਹਨੂੰ ਮੈਂ ਤੁਹਾਨੂੰ ਇੱਕ ਮਿੰਟ ਮੈਂ ਦਿੰਦਾ ਜੀ, ਕਿਉਂਕਿ ਮੈਂ ਨਾ ਆਪਣੇ ਕੈਮਰਾਮੈਨ ਨੂੰ ਇਹ ਗਿਫਟ ਹੀ ਦੇਊਂਗਾ।
ਉਹ ਬੋਤਲ 'ਚ ਪਾ ਕੇ ਰੱਖ ਲਿਆ ਜੀ। ਇਹ ਆ ਪੱਟ ਲਿਆ ਜੀ ਮੈਂ, ਆਹ ਦੇਖ ਲਓ ਜੀ। ਬਸ ਇਹਨੂੰ ਅਸੀਂ ਇਸ ਤਰੀਕੇ ਨਾਲ ਇੱਥੇ ਇੱਕ ਰਬੜ ਲਾ ਦੇਣੀ ਹੈ ਤੇ ਇਹਦੇ ਉੱਪਰ ਅਸੀਂ ਕਲਰ ਮਾਰ ਦੇਣਾ, ਜਿਹੜਾ ਮਰਜ਼ੀ ਕਲਰ ਕਰ ਦਿਓ ਤੁਸੀਂ, ਇਹ ਇਦਾਂ ਹੀ ਰਹੂਗਾ। ਇਹ ਤੁਹਾਡਾ ਪੂਰਾ ਜਿਹੜਾ ਗੁਲਦਸਤਾ ਜਿਹੜਾ ਆ ਤੁਹਾਡਾ ਤਿਆਰ ਹੋ ਗਿਆ। ਇਹ ਦੋਸਤੋ, ਮੈਂ ਇਸ ਤਰੀਕੇ ਦੇ ਨਾਲ ਜਿਹੜੇ ਅਸੀਂ ਆਪਦੇ ਘਰ ਦੇ ਗੁਲਦਸਤੇ ਤਿਆਰ ਕਰਦੇ ਹਾਂ। ਹੁਣ ਤੁਹਾਨੂੰ ਮੈਂ ਅਲਸੀ ਵੀ ਦਿਖਾਉਣਾ, ਆ ਜਾਓ। ਆਹੀ ਅਲਸੀ ਹੈ ਜੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ। ਇਹੀ ਅਲਸੀ ਨੂੰ ਅਸੀਂ ਇਹਦੀ ਜਿਹੜੀ ਇਸ ਤਰੀਕੇ ਨਾਲ ਕਟਿੰਗ ਕਰਕੇ ਤਾਂ ਜਿਹੜਾ ਆ ਉਹ ਨਾਲੇ ਤਾਂ ਹੁਣ ਇਹ ਪੱਕ ਗਈ ਸਾਰੀ, ਇਹ ਅਸੀਂ ਘਰ ਦੇ ਵਾਸਤੇ ਵੀ ਕੰਮ ਲਵਾਂਗੇ ਇਹਨੂੰ ਅਸੀਂ ਕੱਢ ਕੇ ਬੀਜ ਇਹਦੇ, ਕਿਉਂਕਿ ਇਹਦੇ 'ਚ ਫਾਈਬਰ ਬਹੁਤ ਹੁੰਦਾ ਹੈ, ਓਮੇਗਾ 6, ਓਮੇਗਾ 3 ਇਹ 'ਚ ਬਹੁਤ ਜ਼ਿਆਦਾ ਹੈ, ਹਾਰਟ ਵਾਸਤੇ ਬਹੁਤ ਚੰਗੀ ਹੈ। ਨਾਲੇ ਤਾਂ ਘਰੇ ਖਾਣ ਨੂੰ ਕੰਮ ਦਊਗੀ, ਨਾਲੇ ਸਾਡੇ ਆ ਗੁਲਦਸਤੇ ਤਿਆਰ ਹੋ ਗਏ ਘਰ ਦੇ ਵਿੱਚ, ਜਿਹੜੇ ਤੁਹਾਨੂੰ ਦਿਖਾ ਵੀ ਦਿੰਦੇ ਆ ਸਕਰੀਨ ਦੇ ਉੱਪਰ। ਇਹ ਜਿਹੜਾ ਸਾਡਾ ਗੁਲਦਸਤੇ ਸਾਰੇ ਇਸੇ ਦੇ ਤਿਆਰ ਕੀਤੇ ਹੋਏ ਆ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਘਰ ਦਾ ਗੁਲਦਸਤਾ ਤਿਆਰ ਕਰੋ, ਇਹਦੇ ਤੇ ਖਰਚਾ ਕੁਝ ਨਹੀਂ ਹੈਗਾ। ਚਾਹ ਪੀਣੀ ਆ, ਪੈਸੇ ਦੇਣੇ ਆ, ਕੱਪ ਆਪਾਂ ਸੁੱਟ ਦੇਣਾ, ਕੱਪ ਨੂੰ ਆਪਾਂ ਗੱਡੀ 'ਚ ਰੱਖਣਾ, ਸੁੱਟਣਾ ਨਹੀਂ ਹੈਗਾ। ਬਸ ਇਹਨੂੰ ਕੱਪ ਨੂੰ ਘਰੇ ਲਿਆ ਕੇ ਤੁਸੀਂ ਇਹਦੇ ਤੇ ਰੰਗ ਮਾਰ ਦਿਓ, ਇਹਦੇ ਅੰਦਰ ਬਜਰੀ ਭਰ ਦਿਓ। ਆਹ ਵਿੱਚ ਜਿਹੜੇ ਤੁਹਾਡੇ ਕੋਲੇ ਜਿਹੜੇ ਘਰ ਦੇ ਘਾਹ ਆ, ਜਿਹੜੇ ਫਲਾਵਰ ਨੇ, ਇਹਦੇ ਅੰਦਰ ਤੁਸੀਂ ਇਹਦੇ ਉੱਪਰ ਰੱਖ ਕੇ ਤੇ ਇਹਦੇ ਉੱਤੇ ਕਲਰ ਮਾਰ ਦਿਓ, ਜਿਹੋ ਜਿਹਾ ਮਰਜ਼ੀ ਕਲਰ ਕਰ ਦਿਓ, ਉਹੋ ਜਿਹਾ ਹੀ ਤੁਹਾਡਾ ਜਿਹੜਾ ਆ ਉਹ ਗੁਲਦਸਤਾ ਤਿਆਰ ਹੋ ਜਾਣਾ। ਤਾਂ ਕਿੱਦਾਂ ਲੱਗੀ ਟਿਪਸ? ਇਹ ਜਿਹੜੀ ਹੈ ਹਰ ਘਰ ਦੇ ਵਿੱਚ ਜਿਹੜਾ ਜ਼ਿਮੀਂਦਾਰ ਆ ਉਹ ਕਰ ਸਕਦਾ। ਤੁਸੀਂ ਕਣਕ ਦੇ ਛਿੱਟੇ ਹੈ, ਬਾਜਰੇ ਦੇ ਛਿੱਟੇ ਹੈ, ਜਾਂ ਤੁਸੀਂ ਜਿਹੜੇ ਹੈਗੇ ਆ ਜੀ ਆਪਣੇ ਜਵਾਰ ਦੇ ਛਿੱਟੇ, ਜਵੀ ਦੇ ਛਿੱਟੇ, ਇਹ ਸਾਰੇ ਜਿਹੜੇ ਆਪਣੇ ਜਿਹੜੇ ਉਹਦੇ ਫਲਾਵਰ ਜਿਹੜੇ ਬਾਹਰ ਆਉਂਦੇ ਆ, ਜਿਹਨੂੰ ਆਪਾਂ ਛਿੱਟਾ ਬੋਲਦੇ ਆ ਉਹਨੂੰ, ਜਿਹੜਾ ਉਹਦਾ ਫੁੱਲ ਬਣ ਕੇ ਤਿਆਰ, ਜਿਹੜਾ ਫਲ ਤਿਆਰ ਹੁੰਦਾ ਹੈ, ਉਹਨੂੰ ਤੁਸੀਂ ਇੱਕ ਗੁਲਦਸਤਾ ਬਣਾ ਕੇ ਆਪਦੇ ਘਰੇ ਰੱਖ ਸਕਦੇ ਹੋ। ਕਿਉਂਕਿ ਅਸੀਂ ਕਿਸਾਨ ਹਾਂ, ਕਿਸਾਨ ਨੂੰ ਬਾਹਰੋਂ ਇਹ ਚੀਜ਼ਾਂ ਰੈਡੀਮੇਡ ਖਰੀਦਣ ਦੀ ਲੋੜ ਨਹੀਂ, ਕਿਉਂਕਿ ਰੱਬ ਨੇ ਤੁਹਾਡੇ ਘਰ 'ਚ ਇਹ ਚੀਜ਼ਾਂ ਦਿੱਤੀਆਂ ਹੋਈਆਂ ਨੇ। ਤਾਂ ਇਹਦਾ ਇਸਤੇਮਾਲ ਕਰੋ ਤੇ ਬਹੁਤ ਹੀ ਸੋਹਣਾ ਲੱਗਦਾ ਤੇ ਬੜੇ ਮਤਲਬ ਜਿਹੜਾ ਵੀ ਆਉਂਦਾ ਉਹ ਇਸ ਨੂੰ ਇਹਦੀ ਤਾਰੀਫ ਕਰਨੋਂ ਨਹੀਂ ਰਹਿੰਦਾ, ਕਿਉਂਕਿ ਮੇਰੇ ਕੋਲ ਜਿੰਨੇ ਵੀ ਆਏ ਆ ਉਹਨਾਂ ਨੇ ਕਿਹਾ ਵੀ ਕੀ ਚੀਜ਼ ਹੈ ਇਹ, ਕਿਉਂਕਿ ਇਹ ਦੇਖੋ ਤੁਸੀਂ ਆਵਾਜ਼ ਦੇਖੋ ਜੀ, ਐਂ ਆਵਾਜ਼ ਆਉਂਦੀ ਹੈ, ਮਤਲਬ ਜੇ ਹਵਾ ਲੱਗਦੀ ਹੈ ਨਾ ਤਾਂ ਹਵਾ ਦੇ ਅੰਦਰ ਵੀ ਸਾਊਂਡ ਕਰਦਾ ਇਹ, ਤਾਂ ਕਿੱਡਾ ਘੈਂਟ ਲੱਗਦਾ ਹੋਊਗਾ। ਤੁਸੀਂ ਆਪ ਦੇਖੋ ਸੋਚ ਕੇ ਵੀ ਕਿੰਨੀ ਘੈਂਟ ਚੀਜ਼ ਲੱਗਦੀ ਹੋਊਗੀ। ਸੋ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਲਿਖਿਓ ਤੇ ਕਿੱਦਾਂ ਲੱਗੀ। ਅੱਗੇ ਆਉਣ ਵਾਲੇ ਤੇ ਹੋਰ ਵੀ ਤੁਹਾਨੂੰ ਜਿਹੜੇ ਘਰੇਲੂ ਟਿਪਸ ਹੋਣਗੇ ਆਪਣੇ ਕੰਮ ਦੇ, ਉਹ ਅਸੀਂ ਆਪਣੇ ਚੈਨਲ ਤੇ ਜ਼ਰੂਰ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ।